ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਨਾ, ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਕੌਮ ਉੱਤੋਂ ਆਪਣੇ ਚਾਰੇ ਪੁੱਤਰ ਵਾਰ ਦਿੱਤੇ ਸੀ ਤੇ ਸੁਣ ਕੇ ਬੜਾ ਦਿਲ ਨੂੰ ਹੁੰਦਾ ਵਾ ਹਨਾ, ਇੱਕ ਵਾਰੀ ਮਨ ਜਿਹੜਾ ਵਾ ਕਿੱਦਾਂ ਨਾ ਝੰਜੋੜ ਜਿਹਾ ਜਾਂਦਾ।
ਛੋਟੇ ਸਾਹਿਬਜ਼ਾਦੇ ਛੋਟੇ ਛੋਟੇ ਬੱਚੇ ਸੀਗੇ ਹਨਾ, ਗੁਰੂ ਗੋਬਿੰਦ ਸਿੰਘ ਜੀ ਦੇ ਲਾਲ। ਇੱਕ ਦੀ ਉਮਰ ਸੱਤ ਸਾਲ ਸੀ, ਇੱਕ ਦੀ ਨੌਂ ਸਾਲ ਸੀਗੀ। ਅਸੀਂ ਆਪਣੇ ਬੱਚਿਆਂ ਨੂੰ ਕਿੱਦਾਂ ਠੰਡ 'ਚ ਢੱਕ ਲਪੇਟ ਕੇ ਰੱਖਦੇ ਆ ਹਨਾ ਸਾਰੇ ਜਾਣੇ, ਹਾਂ,
ਕਿਤੇ ਠੰਡ ਨਾ ਲੱਗ ਜੇ। ਤੇ ਉਹਨਾਂ ਦਾ ਜਦੋਂ ਸੋਚੀਏ ਤੇ ਸੱਤ ਸਾਲ ਤੇ ਨੌਂ ਸਾਲ ਉਮਰ ਹੁੰਦੀ ਕੀ ਆ
ਹੁੰਦੀ
ਕੁਛ ਵੀ ਨਹੀਂ ਹੁੰਦੀ ਕਿ।
ਹਨਾ।
ਕੀ, ਸਹੀ ਗੱਲ।
ਤੇ ਅਸੀਂ ਵੇਖ ਲਓ ਇੱਧਰ ਪੱਚੀਆਂ ਪੱਚੀਆਂ ਸਾਲਾਂ ਦੇ ਹੋ ਕੇ ਤੇ ਫਿਰ ਵੀ ਅਸੀਂ ਕਿੱਦਾਂ ਦੋ ਦੋ ਚੀਜ਼ਾਂ ਪਾਉਂਦੇ ਆ ਹਨਾ, ਸਾਡੇ ਘਰਦਿਆਂ ਨੂੰ ਢੱਕ ਕੇ ਰੱਖਦੇ, ਤੂੰ ਬਾਹਰ ਜਾਣਾ ਵਾ ਸਿਰ ਤੇ ਟੋਪੀ ਪਾ ਲਾ।
ਹਾਂ
ਤੇ ਉਹ ਵਿਚਾਰਿਆਂ ਦੇ ਪੈਰ ਵੀ ਨੰਗੇ ਸੀ ਤੇ ਠੰਡੇ ਬੁਰਜ ਤੇ ਖਲੋ ਕੇ ਹਨਾ, ਜਿੱਦਾਂ ਮਾਂ ਗੁਜਰੀ ਨੇ ਆਵਾਜ਼ਾਂ ਮਾਰੀਆਂ ਤੇ ਰਾਤਾਂ ਕੁ ਹਾਂਜੀ
ਰਾਤਾਂ ਗੁਜ਼ਾਰੀਆਂ ਇੰਨੀ ਠੰਡ ਦੇ ਵਿੱਚ ਉਹਨਾਂ ਨੇ ਹਨਾ।
ਹਾਂ, ਠੰਡੇ ਬੁਰਜ ਵਿੱਚ ਬਹਿ ਕੇ ਹਨਾ, ਫਿਰ ਮੋਤੀ ਰਾਮ ਮਹਿਰਾ ਜੀ ਨੇ ਨਾ ਦੁੱਧ ਦੀ ਸੇਵਾ ਕੀਤੀ ਸੀਗੀ ਤੇ ਚਲੋ ਉਹਨਾਂ ਨੇ ਵੀ ਆਪਣੀ ਸੇਵਾ ਨਿਭਾਈ।
ਹਾਂਜੀ ਹਾਂਜੀ ਤੇ ਸਾਨੂੰ ਵੀ ਸਾਨੂੰ ਵੀ ਚਾਹੀਦਾ ਵਾ ਕਿ ਵੱਧ ਤੋਂ ਵੱਧ ਜਿੰਨਾ ਹੋ ਸਕੇ ਆਪਾਂ ਪਾਠ ਕਰੀਏ ਤੇ ਸੇਵਾ ਕਰੀਏ ਜਿੰਨੀ ਹੁੰਦੀ ਆ। ਤੇ ਤੁਸੀਂ ਵੀ ਸਾਰੇ ਜਾਣੇ ਕਰੋ ਸੇਵਾ ਤੇ ਪਾਠ ਵੀ ਕਰੋ। ਆਪਾਂ ਅੱਜ ਚੱਲੇ ਆ ਮੈਂ ਆਪਣੇ ਫਰੈਂਡ ਘਰ, ਉਹ ਹਰ ਸਾਲ ਨਾ ਪਾਠ ਆਰੰਭ ਕਰਵਾਉਂਦੇ ਆ ਸ਼੍ਰੀ ਅਖੰਡ ਪਾਠ ਸਾਹਿਬ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਤੇ ਅੱਜ ਆਪਾਂ ਉੱਥੇ ਚੱਲੇ ਆ। ਤੇ ਆਜੋ ਤੁਹਾਨੂੰ ਸਾਰਿਆਂ ਨੂੰ ਵੀ ਨਾਲ ਦਰਸ਼ਨ ਕਰਵਾਈਏ ਤੇ ਚੱਲੀਏ ਫਿਰ।
ਚਲੋ।
ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਤੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ। ਹੁਣ ਲਿਆਵਾਂਗੇ ਮਹਾਰਾਜ ਦਾ ਸਰੂਪ ਤੇ ਉਹਦੀ ਆਪਾਂ ਤਿਆਰੀ ਕਰ ਰਹੇ ਹਾਂ ਤੇ ਥੋੜ੍ਹੇ ਟਾਈਮ ਦੇ ਵਿੱਚ ਜਾ ਕੇ ਆਪਾਂ ਮਹਾਰਾਜ ਦਾ ਸਰੂਪ ਲਿਆਵਾਂਗੇ ਗੁਰਦੁਆਰਾ ਸਾਹਿਬ ਤੋਂ ਜਾ ਕੇ।
ਦਾਸ ਕਾ ਪੁਰਖ ਨਾ ਕੋ ਜਾਵੀਐ ਸਗਲ ਕੀ ਪ੍ਰਭ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਿ
ਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾ ਗਾਓ ਹਰੀ ਕੇਰਾ, ਮਨ ਜਿਨੀ ਵਰਤਾਇਆ, ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਰੋਣਾ ਨਾ ਕਰ, ਲਾਈਨ ਚ ਖੜਨਾ। ਮੇਰਾ ਵਾਹਿਗੁਰੂ।
ਬੋਲਣਾ ਜੀ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨਾ ਕੋ ਲਾਗੈ, ਜਮ ਕੀ ਪ੍ਰਭ ਆਗੈ ਅਰਦਾਸ।
ਦੇਖੋ ਮਾੜਾ ਆਵਾਜ਼ ਚੁੱਕਣੀ ਮਾੜੀ, ਆਵਾਜ਼ ਮਾੜੀ ਵੱਧ ਕਰ ਲਈ ਤੂੰ।
ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਕਹਿੰਦਾ ਕਰੋ ਆਵਾਜ਼।
ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈਂ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਪੁੱਤਰਾਂ ਦੇ ਦਾਨੀ, ਚਿੱਟੀਆਂ ਬਾਜਾਂ ਵਾਲੇ, ਸਿਮਰਨ ਸ੍ਰੀ ਬਹਾਦਰ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਜਗ ਦੀ ਜੋਤ, ਹਾਜ਼ਰ ਹਜੂਰ ਜ਼ਾਹਰ ਹਜੂਰ, ਸਰਬ ਕਲਾ ਭਰਪੂਰ। ਗੱਦੀ ਤੇ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਪ੍ਰਕਾਸ਼ ਦਾ ਧਿਆਨ ਧਰ ਬੋਲਣਾ ਜੀ
ਵਾਹਿਗੁਰੂ।
ਵਾਹਿਗੁਰੂ। ਗੁਰੂ ਸਾਹਿਬ ਜੀ ਦੇ ਸਾਜੇ ਪੰਜ ਪਿਆਰੇ, charsahibzaade, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕਰਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਬੋਲਣਾ ਜੀ
ਵਾਹਿਗੁਰੂ।
ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੀ ਸੀ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਨਾਰਿਆਂ ਨਾਲ ਚਿਰਾਏ ਗਏ, ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਬੋਲਣਾ ਜੀ
ਵਾਹਿਗੁਰੂ।
ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਝੰਡਿਆਂ ਬੁੰਗਿਆਂ ਨਿਸ਼ਾਨਾਂ ਜੀ ਦਾ ਧਿਆਨ ਧਰ ਬੋਲਣਾ ਜੀ
ਵਾਹਿਗੁਰੂ।
ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੈ ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਾਜ ਜੀ ਕੇ ਫਤਿਹ, ਬਿਰਦ ਕੀ ਫੈਜ਼, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ। ਬੋਲਣਾ ਜੀ ਸ੍ਰੀ
ਵਾਹਿਗੁਰੂ।
ਵਾਹਿਗੁਰੂ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਾ ਸਰਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ ਹੋਣ, ਧਰਮ ਕਾ ਜੈ ਜੈਕਾਰ। ਬੋਲਣਾ ਜੀ
ਵਾਹਿਗੁਰੂ।
ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਕਾ ਰਾਖਾ ਅਕਾਲ ਪੁਰਖ ਅੰਤਰਜਾਮੀ ਵਾਹਿਗੁਰੂ। ਸ੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ, ਹੋਰ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੀ ਦਰਸ਼ਨ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਲੋਟਿਆਂ ਦੀ ਓਟ, ਆਸਰਿਆਂ ਦੇ ਆਸਰੇ, ਦੋ ਜਹਾਨ ਦੇ ਵਾਲੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੱਦੀ ਤੇ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਆਪ ਜੀ ਦੀ ਅਪਾਰ ਰਹਿਮਤ ਬਖਸ਼ਿਸ਼ ਦਾ ਸਦਕਾ ਦਰ ਕਰਦੇ ਪ੍ਰੀਤਵਾਨ ਭਾਈ ਸਰਦਾਰ ਹਰਭੇਜ ਸਿੰਘ ਜੀ ਸਮੂਹ ਪਰਿਵਾਰ ਹਰ ਸਾਲ ਦੀ ਤਰ੍ਹਾਂ ਮਹਾਰਾਜ ਜੀ ਚਾਰ ਲਾਲਾਂ ਦੀ ਸ਼ਹੀਦੀ ਸਮਾਗਮ ਨੂੰ ਮੁੱਖ ਰੱਖਦੇ ਹਾਂ ਹਰ ਸਾਲ ਦੀ ਤਰ੍ਹਾਂ ਮਹਾਰਾਜ ਜੀ ਆਪ ਜੀ ਨੇ ਚਰਨ ਪਰਸਨੇ ਕੀਤੇ। ਮਹਾਰਾਜ ਜੀ, ਆਪ ਜੀ ਦੇ ਸਰੂਪ ਨਿੱਜੀ ਸਥਾਨਾਂ ਤੋਂ ਲਿਆ ਕਰਕੇ ਆਪਣੇ ਗ੍ਰਹਿ ਨੂੰ ਪਵਿੱਤਰ ਕਰਦੇ ਹੋਏ ਸਮੂਹ ਸਮੱਗਰੀ ਸਮੇਤ ਮਹਾਰਾਜ ਜੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਆਰੰਭ ਕਰਵਾਉਣ ਲੱਗੇ। ਮਹਾਰਾਜ ਜੀ, ਜਿਨ੍ਹਾਂ ਵੀ ਭਾਵਨਾ ਕਰਕੇ ਆਪ ਜੀ ਦੇ ਦਾਸਾਂ ਨੇ, ਭਾਈ ਹਰਭਜਨ ਸਿੰਘ ਸਮੂਹ ਪਰਿਵਾਰ ਨੇ ਆਪ ਜੀ ਦਾ ਓਟ ਆਸਰਾ ਲੈਣਾ ਕੀਤਾ। ਮਹਾਰਾਜ ਜੀ, ਆਪ ਜਾਣੀ ਜਾਣੋ, ਸੇਵਕਾਂ ਦੀਆਂ ਮਨੋ ਕਾਮਨਾਵਾਂ ਭਾਵਨਾਵਾਂ ਪੂਰਨ ਕਰਨੀਆਂ, ਹਰ ਮੈਦਾਨ ਫਤਿਹ ਕਰਨੀ, ਬੱਚਿਆਂ ਨੂੰ ਲੰਮੀ ਲੰਮੀ ਆਰਜ਼ੂ, ਮਾਤਾ ਪਿਤਾ ਦੇ ਆਗਿਆਕਾਰੀ, ਗੁਰਸਿੱਖੀ ਜੀਵਨ ਵਿੱਦਿਆ ਦਾਨ, ਨਾਮਦਾਨ ਦੀਆਂ ਦਾਤਾਂ ਬਖਸ਼ ਕੇ ਨਿਵਾਜਣਾ, ਕਾਰੋਂ ਤਰੱਕੀਆਂ, ਹਰ ਮੈਦਾਨ ਫਤਿਹ ਕਰਨੀ, ਦੁੱਖਾਂ ਕਲੇਸ਼ਾਂ ਦਾ ਨਾਸ਼, ਭਜਨ ਦਾ ਪ੍ਰਕਾਸ਼ ਕਰਨਾ, ਜੇ ਰੋਗਤਾ ਤੰਦਰੁਸਤੀ ਨਾਮਦਾਨ ਦੀ ਦਾਤ ਬਖਸ਼ ਕੇ ਨਿਵਾਜਣਾ। ਸਮੂਹ ਸੰਗਤਾਂ ਵੱਲੋਂ ਅਰਦਾਸ ਬੇਨਤੀ ਜੋਦੜੀ ਪ੍ਰਵਾਨ ਕਰਨੀ, ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੀ, ਦੇ ਰੋਗਤਾ ਤੰਦਰੁਸਤੀ ਨਾਮਦਾਨ ਦੀ ਦਾਤ ਬਖਸ਼ ਕੇ ਨਿਵਾਜਣਾ।
ਸਰਬੱਤ ਦੀਆਂ ਮਨੋਕਾਮਨਾ ਭਾਵਨਾ ਪੂਰਨ ਕਰਨੀਆਂ ਮਹਾਰਾਜ ਜੀ। ਦਾਸਾਂ ਵੱਲੋਂ ਆਰੰਭਤਾ ਨੂੰ ਮੁੱਖ ਰੱਖਦਿਆਂ ਹੋਏ ਮਹਾਰਾਜ ਜੀ ਸਮੂਹ ਸਮੱਗਰੀ ਹਾਜ਼ਰ ਹੈ। ਰਹਿੰਦੀ ਕਮੀ ਪੇਸ਼ੀ ਮਹਾਰਾਜ ਜੀ ਆਪ ਪੂਰੀ ਕਰਵਾ ਲੈਣੀ। ਪਾਠੀ ਸਿੰਘਾਂ ਅਤੇ ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੁੱਧ ਬਾਣੀ ਅਤੇ ਸੇਵਾ ਕਰਨ ਦੇ ਬਲ ਬਲ ਉਦਮ ਬਖਸ਼ਣੇ। ਮਹਾਰਾਜ ਜੀ ਆਰੰਭਤਾ ਨੂੰ ਮੁੱਖ ਰੱਖਦਿਆਂ ਪਰਿਵਾਰ ਵੱਲੋਂ ਬਖਸ਼ੀਆਂ ਹੋਈਆਂ ਦਾਤਾਂ ਵਿੱਚੋਂ ਪੰਚਮ ਕੜਾਹ ਪ੍ਰਸਾਦ ਦੀ ਦੇਗ ਸਜ ਕੇ ਹਾਜ਼ਰ ਹੈ। ਦਰ ਪ੍ਰਵਾਨ ਕਰੋ। ਦਰ ਪ੍ਰਵਾਨ ਸੀਸ ਪ੍ਰਸਾਦ ਸਾਧ ਸੰਗਤ ਦੀ ਰਸਨਾ ਲਿਆ ਹੋਵੇ। ਜੋ ਛਕੇ ਆਪ ਜੀ ਦਾ ਪਵਿੱਤਰ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਦਾ ਸਵਾਸਾ ਜਾਪ ਜਪੇ। ਪਵਿੱਤਰ ਹੁਕਮਨਾਮੇ ਸੁਣਾ ਕੇ ਸੰਗਤਾਂ ਨੂੰ ਕਿਰਤਾਰਥ ਕਰੋ। ਉਪਰੰਤ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਕੀਤੀ ਜਾਵੇ। ਸਹੀ ਪਿਆਰੇ ਮੇਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਨ ਕਲ ਰਾਖੀ ਮੇਰੀ, ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅਨੰਦ ਕਹੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਬ ਰਹਿਆ ਸਭਨੀ ਜਾਈ। ਰਹਾਉ।
ਇੱਧਰ ਚੱਲ ਰਹੀ ਆ ਸੇਵਾ, ਲੰਗਰ ਦੀ ਲੰਗਰ ਦੀ ਤਿਆਰੀ ਕਰਦੇ ਹੋਏ।
ਨਾਨਕ ਭਗਤਾ ਰਵਿਦਾਸ, ਸੁਣੀਐ ਦੁਖ ਪਾਪ ਕਾ ਨਾਸ। ਸੁਣਿਐ ਸਭ ਸੰਤੋਖ ਗਿਆਨ, ਸੁਣਿਐ ਅਖਰ ਕਾ ਇਸ਼ਨਾਨ, ਸੁਣਿਐ ਪਰ ਪਰ ਪਾਵੇ ਮਾਨ, ਸੁਣਿਐ ਲਾਗੂ ਸਹੀ ਧਿਆਨ।
ਆਇਆ ਜੀ ਮੇਰਾ ਫਰੈਂਡ, ਜਿਹੜੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਾਠ ਜਿਹੜਾ ਵਾ ਆਰੰਭ ਕਰਵਾਇਆ ਤੇ ਬਹੁਤ ਹੀ ਕਰਮਾਂ ਭਾਗਾਂ ਵਾਲੇ ਆ ਇਹ, ਜਿਨ੍ਹਾਂ ਨੂੰ ਇੰਨੀ ਸੇਵਾ ਬਖਸ਼ਿਸ਼ ਹੁੰਦੀ ਆ ਮਹਾਰਾਜ ਵੱਲੋਂ।
ਨਾਨਕ ਭਗਤਾ ਰਵਿਦਾਸ, ਸੁਣਿਐ ਦੁਖ ਪਾਪ ਕਾ ਨਾਸ। ਸੁਣਿਐ ਸਦਾ ਕੇ ਗਾਹ, ਸੁਣਿਐ ਸ਼ੇਖ ਪੀਰ ਪਾਤਸ਼ਾਹ, ਸੁਣਿਐ ਅੰਧੇ ਪਾਵੇ ਰਾਹ, ਸੁਣਿਐ ਭਾਪੈ ਸਗਾਹ। ਨਾਨਕ ਭਗਤਾ ਰਵਿਦਾਸ, ਸੁਣਿਐ ਦੁਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਤੇ ਪਾਈ। ਜੇ ਕਾਲ ਕਰਮਾ ਲਿਖਣ ਹਾਰ, ਮੰਨੇ ਕਾਲੇ ਕਰਮ ਵਿਚਾਰ। ਐਸਾ ਨਾ ਮਿਲੈ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਮੰਨੈ ਸੋ ਪਾਵੇ ਮਨ ਬੁੱਧ, ਮੰਨੈ ਸਗਲ ਪਵਨ ਕੀ ਸੁਧ।
ਕਿੱਦਾਂ?
ਮੰਨੈ ਮਲ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ ਤੇ ਇੱਧਰ ਹਲਵਾਈ ਆਪਣੀ ਸੇਵਾ ਨਿਭਾ ਰਹੇ ਆ। ਸਬਜ਼ੀਆਂ ਵਗੈਰਾ ਤਿਆਰ ਹੋਣ ਡੀਆਂ, ਲੰਗਰ ਛ- ਲੰਗਰ ਛਕਣ ਲਈ, ਸੰਗਤਾਂ ਦੇ ਲੰਗਰ ਛਕਣ ਲਈ ਸਬ- ਸਬਜ਼ੀਆਂ ਤਿਆਰ ਹੋਣ ਡੀਆਂ ਵਾ। ਤੇ ਮੌਸਮ ਅੱਜ ਮੀਂਹ ਦਾ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਫਤਿਹ ਜੀ।
ਇਹ ਆ ਜੀ ਇੱਥੇ ਦੇ ਅਹ, ਸਾਬਕਾ ਪ੍ਰਧਾਨ ਹੀ ਕਹਿ ਸਕਦੇ ਆਪਾਂ ਹੈ, ਮਿਸਤਰੀ ਸਾਹਿਬ ਵੀ।
ਮਿਸਤਰੀ ਸਾਹਿਬ ਜੇ ਨਾਲ ਜਿੰਨਾ ਕਿ ਗੁਰਦੁਆਰਾ ਸਾਹਿਬ।
ਹਾਂਜੀ, ਮੈਂ ਕਿਹਾ ਵੈਸੇ ਜਿੱਦਾਂ ਦਾ ਸੋਚਿਆ ਸੀ ਅੱਜ ਰੱਬ ਨੇ ਫਿਰ ਹੋਰ ਹੀ ਮਨਜ਼ੂਰੀ ਰੱਬ ਨੂੰ ਹੈ, ਮੀਂਹ ਵਾਲਾ ਮੌਸਮ ਬਣਾਤਾ।
ਹਾਂ, ਨਹੀਂ, ਬਹੁਤ ਵਧੀਆ ਆ ਗਏ, ਗੁਰੂ ਘਰ ਨਾਲੇ ਕੰਮ ਹੋ ਜਾਊਗਾ ਇਹਨੇ ਨਾਲ।
ਹਾਂ ਹਾਂਜੀ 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 ਉੱਦਾਂ ਮੁੰਡੇ ਦੇ ਘਰੇ ਕਰਨਾ ਸੀ ਸਾਰਾ ਪ੍ਰੋਗਰਾਮ ਤੇ ਹੁਣ ਗੁਰਦੁਆਰਾ ਸਾਹਿਬ ਲੈਣ ਦਾ ਨਾਲ ਹੀ ਸਾਡੇ ਘਰ ਦੇ, ਤੇ ਹੁਣ ਇੱਥੇ ਸਾਰਾ ਕੁਝ ਸਬਜ਼ੀਆਂ ਵਗੈਰਾ ਜਿਹੜੀਆਂ ਵਾ ਉਹ ਲੰਗਰ ਸਾਰਾ ਤਿਆਰ ਹੋਣ ਡਿਆ ਵਾ ਇੱਥੇ। ਦੱਸਿਓ ਤੁਸੀਂ ਵੀ ਸਾਰੇ ਜਾਣੇ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਪੈਣ ਡਿਆ ਵਾ। ਉੱਦਾਂ ਦੇ ਜਿੱਦਾਂ ਦਾ ਬੱਦਲ ਘੁਲਿਆ ਵਾ ਸਾਰੇ ਹੀ ਪੈਣ ਡਿਆ ਵਾ।
ਹੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਾਜ ਦੀ ਕੀ ਫਤਿਹ, ਬਿਰਦ ਕੀ ਫੈਜ਼ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ।
ਵਾਹਿਗੁਰੂ।
ਕੀਆਂ ਝੰਡੇ ਜੁਗੇ ਜੁਗ ਜੁਗ ਅਟਲ ਧਰਮ ਕਾ ਜੈ ਜੈਕਾਰ ਬੋਲਣਾ ਜੀ।
ਵਾਹਿਗੁਰੂ।
ਓਟ ਹੈ ਆਪਣੇ ਜਿਹੜਾ ਉਹਨਾਂ ਦੀ ਹਕੂਮਤ ਦਾ ਰਾਜਾ ਹੈ, ਭਾਵੇਂ ਉਹ ਵਜ਼ੀਰ ਖਾਨ ਸੀ, ਭਾਵੇਂ ਉਹ ਔਰੰਗਜ਼ੇਬ ਸੀ, ਉਹਨਾਂ ਨੂੰ ਉਹਦੀ ਓਟ ਸੀ। ਪਰ ਇਹ ਚਾਲੀ ਜਿਹੜੇ ਕੱਚੀ ਗਲੀ ਦੇ ਵਿੱਚ ਬੈਠੇ ਹੈ, ਇਹਨਾਂ ਨੂੰ ਉਸ ਅਕਾਲ ਪੁਰਖ ਦੀ ਓਟ ਸੀ। ਜਿਹਨੂੰ ਅਕਾਲ ਪੁਰਖ ਦੀ ਓਟ ਆ, ਓਟ ਹੋਵੇ, ਉਹਨੂੰ ਕੋਈ ਢਾਹ ਨਹੀਂ ਜੇ ਲਾ ਸਕਦਾ। ਸੰਗਤ ਜੀ, ਉਸ ਵਕਤ ਕੱਚੀ ਗੜੀ ਦੇ ਵਿੱਚੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਥੇ ਬਣਾ ਕਰਕੇ ਤੋਰੇ ਨੇ ਕਿ ਗੁਰੂ ਕੇ ਸਿੱਖੋ, ਸਵਾ ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਉਂਗੇ। ਬਚਨ ਪੂਰਾ ਕਰਨ ਦੀ ਵਾਰੀ ਆਈ ਹੈ। ਸੰਗਤ ਜੀ, ਉਸ ਵਕਤ ਜਥੇ ਨਿਕਲਦੇ ਹੈ, ਮੈਦਾਨੇ ਜੰਗ ਦੇ ਵਿੱਚ ਲੜਦੇ ਹੈ। ਸੰਗਤ ਜੀ, ਜਦੋਂ ਇਸ ਤਰ੍ਹਾਂ ਜੰਗ ਸ਼ੁਰੂ ਹੋਈ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਆਏ। ਕਹਿੰਦੇ, ਮਹਾਰਾਜ ਪਿਤਾ ਜੀ ਆਗਿਆ ਦੇਵੋ, ਮੇਰਾ ਵੀ ਚਿੱਤ ਕਰਦਾ ਮੈਦਾਨੇ ਜੰਗ ਦੇ ਵਿੱਚ ਜਾ ਕੇ ਸ਼ਹੀਦੀ ਪਾਵਾਂ। ਭਾਈ ਦਇਆ ਸਿੰਘ ਜੀ ਨੇ ਵੇਖਿਆ ਤੇ ਦੌੜੇ ਆਏ, ਕਹਿੰਦੇ, ਮਹਾਰਾਜ ਕਿਰਪਾ ਕਰੋ, ਬਾਬਾ ਅਜੀਤ ਸਿੰਘ ਜੀ ਨੂੰ ਮੈਦਾਨੇ ਜੰਗ ਦੇ ਵਿੱਚ ਨਾ ਭੇਜਿਓ, ਤੁਹਾਡਾ ਪੁੱਤਰ ਆ ਮਹਾਰਾਜ ਜੀ, ਇਹਨੂੰ ਰੱਖੋ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਅੰਸ਼ ਬੰਸ ਰਹੇਗੀ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤਾ, ਭਾਈ ਦਇਆ ਸਿੰਘ ਜੀ, ਲੋਕ ਕੀ ਕਹਿਣਗੇ ਕਿ ਬਗਾਨਿਆਂ ਦੇ ਪੁੱਤ ਮਰਵਾ ਦਿੱਤੇ ਤੇ ਆਪਣੇ ਪੁੱਤ ਸਾਂਭ ਲਏ। ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਮੈਂ ਬੜਾ ਖੁਸ਼ ਹਾਂ, ਮੇਰਾ ਪੁੱਤਰ ਆਪ ਮੇਰੇ ਕੋਲ ਆਇਆ ਕਿ ਪਿਤਾ ਜੀ ਮੈਨੂੰ ਜੰਗ ਨੂੰ ਤੋਰੋ, ਮੈਨੂੰ ਆਗਿਆ ਦੇਵੋ ਪਿਤਾ ਜੀ, ਮੈਂ ਜੰਗ ਨੂੰ ਜਾਵਾਂ, ਜਾ ਕੇ ਮੈਦਾਨੇ ਜੰਗ ਵਿੱਚ ਮੈਂ ਆਹੂ ਲਾਵਾਂ, ਨਾਮ ਮੇਰਾ ਅਜੀਤ ਹੈ, ਜਿੱਤਿਆ ਨਾ ਜਾਵਾਂ। ਮਹਾਰਾਜ ਜੀ, ਮੇਰਾ ਨਾਮ ਅਜੀਤ ਗਿਣ ਦਿੱਤੇ ਜਾਓਗੇ, ਅਜੇ ਵੀ ਈਣ ਮੰਨ ਲਵੋ। ਕਹਿੰਦੇ ਨਹੀਂ, ਏਦਾਂ ਹੋ ਹੀ ਨਹੀਂ ਸਕਦਾ। ਕਹਿੰਦੇ ਸਾਡੇ ਦਾਦੇ ਪੜਦਾਦੇ ਨਹੀਂ ਈਣ ਮੰਨ ਸਕੇ ਤੇ ਤੁਸੀਂ ਸਾਨੂੰ ਈਣ ਕਿੱਥੋਂ ਮਨਾ ਲਵੋਗੇ? ਇਹਨਾਂ ਨੂੰ ਪੁੱਛਿਆ ਸੀ ਵਜ਼ੀਰ ਖਾਂ, ਕਹਿੰਦਾ ਕਹਿੰਦਾ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤੇ ਕੀ ਕਰੋਗੇ? ਕਹਿੰਦੇ ਉਸ ਵਕਤ ਬਾਬਾ ਫਤਿਹ ਸਿੰਘ ਜੀ ਨੇ ਜਵਾਬ ਦਿੱਤਾ, ਵਜ਼ੀਰ ਖਾਂ, ਜੇ ਕਿਤੇ ਤੂੰ ਸਾਨੂੰ ਛੱਡ ਦੇਵੇਂ, ਅਸੀਂ ਫੇਰ ਅਨੰਦਪੁਰ ਜਾਵਾਂਗੇ, ਸਿੰਘ ਇਕੱਠੇ ਕਰਾਂਗੇ, ਸ਼ਸਤਰ ਇਕੱਠੇ ਕਰਾਂਗੇ ਤੇ ਫੇਰ ਤੁਹਾਡੇ ਨਾਲ ਮੱਥਾ ਲਾਵਾਂਗੇ। ਉਹਨਾਂ ਕਹਿੰਦੇ ਫੇਰ ਫੜ ਲਿਆ, ਕਹਿੰਦੇ ਫੇਰ ਛੁੱਟਾਂਗੇ, ਫੇਰ ਸਿੰਘ ਇਕੱਠੇ ਕਰਾਂਗੇ, ਫੇਰ ਸ਼ਸਤਰ ਇਕੱਠੇ ਕਰਾਂਗੇ ਤੇ ਫਿਰ ਤੁਹਾਡੇ ਨਾਲ ਮੱਥਾ ਲਾਵਾਂਗੇ। ਜਦੋਂ ਤੱਕ ਤੁਹਾਡੀ ਜੜ ਨਹੀਂ ਪੁੱਟੀ ਜਾਂਦੀ, ਉਦੋਂ ਤੱਕ ਅਸੀਂ ਤੁਹਾਡੇ ਨਾਲ ਮੱਥੇ ਲਾਉਂਦੇ ਰਹਾਂਗੇ। ਇਹ ਬਾਬਾ ਫਤਿਹ ਸਿੰਘ ਜੀ ਦਾ ਜਵਾਬ ਸੀ। ਤੇ ਉਹ ਵੀ ਹੈਰਾਨ ਸੀ ਕਿ ਇੰਨਾ ਵੱਡਾ ਜਜ਼ਬਾ ਇਹਨਾਂ ਦੇ ਅੰਦਰ ਆਇਆ ਕਿੱਥੋਂ, ਇੰਨਾ ਜ਼ਿਆਦਾ ਜੋਸ਼ ਇਹਨਾਂ ਦੇ ਅੰਦਰ ਆਇਆ ਕਿੱਥੋਂ। ਕਹਿੰਦੇ ਫਿਰ ਉਹਨਾਂ ਨੇ ਜਦੋਂ ਵੇਖਿਆ ਕਿ ਇਹਨਾਂ ਈਣ ਨਹੀਂ ਮੰਨਣੀ, ਨੀਹਾਂ ਦੇ ਵਿੱਚ ਚਿਣਨ ਲੱਗੇ ਹਨ। ਨੀਂਹ ਜਦੋਂ ਨੀਹਾਂ ਦੇ ਵਿੱਚ ਚਿਣਨ ਲੱਗੇ, ਇਹ ਨਹੀਂ ਕਿ ਇੱਕ ਕੰਧ ਜਿਹੜੀ ਕੰਧ ਦਾ ਜਿੱਦਾਂ ਡੱਬੇ ਆਕਾਰ ਬਣਾ ਕੇ ਉਹਨਾਂ ਦੇ ਵਿੱਚ ਖਿਲਾਰਿਆ, ਨਹੀਂ ਜੀ, ਜਿਵੇਂ ਇਸ ਤਰ੍ਹਾਂ ਬਾਂਹ ਹੋਵੇ, ਬਾਹਾਂ ਦੇ ਵਿੱਚ ਵੀ ਇੱਟਾਂ ਭਰ ਦਿੱਤੀਆਂ, ਲੱਤਾਂ ਦੇ ਵਿੱਚ ਵੀ ਇੱਟਾਂ ਭਰ ਦਿੱਤੀਆਂ, ਐ ਇੱਕ ਵਾਰ ਜਕੜ ਦਿੱਤਾ ਇੱਟਾਂ ਦੇ ਵਿੱਚ। ਕਹਿੰਦੇ ਜਦੋਂ ਉਹ ਨੀਂਹ ਬਣ ਗਈ, ਥੋੜੇ ਚਿਰ ਬਾਅਦ ਇੱਕ ਹਲਚਲ ਹੋਈ ਤੇ ਉਹ ਜਿਹੜੀ ਨੀਂਹ ਸੀ ਡਿੱਗੀ। ਜਦੋਂ ਨੀਂਹ ਡਿੱਗੀ ਤੇ ਵੇਖਿਆ ਅਜੇ ਵੀ ਸਹਿਕ ਰਹੇ ਨੇ।
ਇਹਨਾਂ ਨੂੰ ਤਰਸ ਨਹੀਂ ਆਇਆ, ਹੁਕਮ ਕੀਤਾ ਇਹਨਾਂ ਦੀ ਸਾਹ ਰਗ ਕੱਟ ਦਿਓ। ਸੰਗਤ ਜੀ, ਇੱਕ ਗੱਲ ਸੋਚਣ ਵਾਲੀ ਹੈ ਕਿ ਉਹ ਆਪਣੇ ਖੰਜਰ ਦੇ ਨਾਲ ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਦੀ ਕਹਿੰਦੇ ਜਦੋਂ ਸਾਹ ਰਗ ਕੱਟੀ ਨਾ, ਸੰਗਤ ਜੀ ਆਪਾਂ ਜੇ ਸੋਚ ਕੇ ਵੇਖੀਏ ਤੇ ਉਹ ਮਾਹੌਲ ਕਿੱਦਾਂ ਦਾ ਹੋਵੇਗਾ। ਕਹਿੰਦੇ ਉਹ ਖੰਜਰ ਚਲਾਇਆ ਗਿਆ, ਉਹਨਾਂ ਦੀ ਸਾਹ ਰਗ ਕੱਟ ਦਿੱਤੀ ਗਈ। ਕਹਿੰਦੇ ਅੱਧੀ ਘੜੀ ਬਾਬਾ ਫਤਿਹ ਸਿੰਘ ਜੀ ਦਾ ਸਰੀਰ ਤੜਫਦਾ ਰਿਹਾ। ਅੱਧੀ ਘੜੀ ਸਾਢੇ ਬਾਰਾਂ ਮਿੰਟ ਬਣਦੇ, ਸਾਢੇ ਬਾਰਾਂ ਮਿੰਟ ਬਾਬਾ ਫਤਿਹ ਸਿੰਘ ਜੀ ਦਾ ਸਰੀਰ ਤੜਫਦਾ ਰਿਹਾ ਸੀ ਤੇ ਸਾਢੇ ਬਾਰਾਂ ਮਿੰਟਾਂ ਦੇ ਬਾਅਦ ਸਰੀਰ ਜਿਹੜਾ ਸ਼ਾਂਤ ਹੋਇਆ। ਸੰਗਤ ਜੀ ਵੇਖੋ, ਉਹਨਾਂ ਛੋਟਿਆਂ ਛੋਟਿਆਂ ਨੇ ਸਾਡੀ ਖਾਤਰ ਆਪਣਾ ਆਪ ਵਾਰ ਦਿੱਤਾ। ਉਹਨਾਂ ਇਹ ਨਹੀਂ ਵੇਖਿਆ ਕਿ ਜੇ ਸਾਨੂੰ ਛੱਡ ਦੇਣਗੇ, ਸਾਨੂੰ ਐਸ਼ੋ ਆਰਾਮ ਮਿਲਣਗੇ, ਰਹਿਣ ਵਾਸਤੇ ਮਹਿਲ ਮਾੜੀਆਂ ਮਿਲ ਜਾਣਗੀਆਂ, ਸਾਨੂੰ ਕੀ ਲੋੜ ਹੈ ਸ਼ਹਾਦਤ ਦੇਣ ਦੀ। ਪਰ ਸੰਗਤ ਜੀ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤੇ ਸੀ ਨਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਕਹਿੰਦੇ ਜੇ ਚਾਰ ਜਿਹੜੇ ਪੁੱਤ ਸ਼ਹੀਦ ਹੋ ਗਏ ਤੇ ਕੀ ਹੋ ਗਿਆ, ਮੇਰੇ ਹਜ਼ਾਰਾਂ ਪੁੱਤਰ ਜੀਂਦੇ ਆ, ਅਸੀਂ ਉਹ ਹਜ਼ਾਰਾਂ ਚ ਆਉਂਦੇ ਆ। ਉਹਨੇ ਆਪਣਾ ਸਰਬੰਸ ਵਾਰ ਕੇ ਸਾਡੇ ਕੋਲੋਂ ਕੁੱਖ ਨਹੀਂ ਮੰਗਿਆ, ਇਹੋ ਕਿਹਾ ਸੀ ਸਿੱਖਾਂ ਮੇਰੀ ਸਿੱਖੀ ਸਾਂਭ ਕੇ ਰੱਖੀ। ਸੰਗਤ ਜੀ ਆਪਣੇ ਵੱਲ ਵੇਖੀਏ, ਅਸੀਂ ਸਿੱਖੀ ਸਾਂਭੀ ਹੋਈ ਹੈ। ਉਹਨੇ ਪੁੱਤਰ ਨਹੀਂ ਸਾਂਭ ਕੇ ਰੱਖੇ ਤੇ ਅਸੀਂ ਉਹਦੀ ਸਿੱਖੀ ਨਹੀਂ ਸਾਂਭ ਸਕਦੇ। ਸੰਗਤ ਜੀ ਫਿਰ ਅਸੀਂ ਕਿੱਥੇ ਲੇਖਾ ਦੇਵਾਂਗੇ ਮਹਾਰਾਜ ਜੀ ਦਾ? ਹਜ਼ਾਰਾਂ ਜਨਮ ਧਾਰ ਕੇ ਵੀ ਅਸੀਂ ਮਹਾਰਾਜ ਜੀ ਦਾ ਲੇਖਾ ਨਹੀਂ ਦੇ ਸਕਦੇ। ਕਹਿੰਦੇ ਜਦੋਂ ਇਸ ਤਰ੍ਹਾਂ ਪੁੱਤਰ ਸ਼ਹੀਦ ਹੋਏ, ਮਹਾਰਾਜ ਜੀ ਨੂਰੇ ਮਾਹੀ ਨੂੰ ਮਿਲੇ ਆ। ਨੂਰਾ ਮਾਹੀ ਮੁਸਲਮਾਨ ਸੀ, ਇਹਦੀ ਰਿਸ਼ਤੇਦਾਰੀ ਜਿਹੜੀ ਸਰਹੰਦ ਦੇ ਵਿੱਚ ਸੀ। ਮਹਾਰਾਜ ਜੀ ਨੇ ਨੂਰੇ ਮਾਹੀ ਨੂੰ ਭੇਜਿਆ, ਨੂਰਿਆ ਜਾਂ ਪਤਾ ਲੈ ਕਰਕੇ ਆ, ਮੇਰੇ ਪੁੱਤ ਕਿਤੇ ਡੋਲੇ ਤੇ ਨਹੀਂ। ਕਹਿੰਦੇ ਨੂਰਾ ਮਾਹੀ ਉਸ ਵਕਤ ਗਿਆ, ਖਬਰ ਲੈ ਕਰਕੇ ਆਇਆ, ਮਹਾਰਾਜ ਜੀ ਨੂੰ ਦੱਸਿਆ, ਸੱਚੇ ਪਾਤਸ਼ਾਹ ਮੈਂ ਕਿੱਦਾਂ ਦੱਸਾਂ ਕਿ ਤੇਰੇ ਪੁੱਤਰਾਂ ਨੇ ਕੀ ਘਾਲਾਂ ਘਾਲੀਆਂ ਨੇ। ਰੋ ਰੋ ਕੇ ਨੂਰਾ ਦੱਸਦਾ ਲਾਲਾਂ ਦੀਆਂ ਦਰਦ ਕਹਾਣੀਆਂ, ਅੱਖਾਂ ਦੇ ਵਿੱਚੋਂ ਪਾਣੀ ਨਹੀਂ ਰੁਕਦਾ, ਰੋ ਰੋ ਕੇ ਕਹਿੰਦਾ ਮਹਾਰਾਜ ਤੇਰੇ ਪੁੱਤਰਾਂ ਨੇ ਲਾਜ ਰੱਖ ਲਈ ਹੈ, ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ ਤੇਰੇ ਪੁੱਤਰਾਂ ਨੇ, ਲਾਜ ਰੱਖ ਲਈ। ਮਹਾਰਾਜ ਬੜੇ ਖੁਸ਼ ਹੋਏ, ਕਹਿੰਦੇ ਨੀਵੀਂ ਪਾਈ ਤੇ ਵਿਚਾਰ ਸਿੱਖਾਂ ਦੇ ਮਨ ਦੇ ਵਿੱਚ ਵਿਚਾਰ ਆਈ ਸ਼ਾਇਦ ਅੱਖਾਂ ਦੇ ਵਿੱਚ ਪਾਣੀ ਆ ਗਿਆ ਹੋਵੇਗਾ, ਪਰ ਨਹੀਂ, ਵਾਹਿਗੁਰੂ ਵਾਹਿਗੁਰੂ ਮੁਖ ਦੇ ਵਿੱਚੋਂ ਨਿਕਲ ਰਿਹਾ ਏ ਤੇ ਸ਼ੁਕਰ ਕੀਤਾ ਪ੍ਰਮਾਤਮਾ ਤੇਰਾ ਕਰਜ਼ਾ ਅੱਜ ਮੇਰੇ ਸਿਰ ਤੋਂ ਲਹਿ ਗਿਆ ਏ। ਕਹਿੰਦੇ ਪਰ ਮੈਨੂੰ ਇੱਕ ਗੱਲ ਸਤਾ ਰਹੀ ਆ ਕਿ ਜਿਹੜਾ ਇਹ ਮੈਂ ਕਰਜ਼ਾ ਲਾਇਆ ਨਾ, ਇਹ ਵੀ ਜੋੜੀ ਜੋੜੀ ਕਰਕੇ ਕਿਸ਼ਤਾਂ ਦੇ ਵਿੱਚ ਲਾਇਆ ਆ। ਸੰਗਤ ਜੀ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਵਕਤ ਜੋ ਉਸ ਪਰਮਾਤਮਾ ਦਾ ਸ਼ੁਕਰ ਕੀਤਾ, ਆਪਣੇ ਪੁੱਤਰ ਵਾਰ ਕੇ ਵੀ ਉਸ ਪਰਮਾਤਮਾ ਦਾ ਧੰਨਵਾਦ ਕੀਤਾ, ਮਹਾਰਾਜ ਤੇਰੇ ਪੁੱਤਰ ਸੀ, ਤੂੰ ਲੈ ਗਿਆ, ਤੇਰੀ ਅਮਾਨਤ ਸੀ, ਮੈਨੂੰ ਇਹਦੇ ਵਿੱਚ ਖੁਸ਼ੀ ਹੁੰਦੀ ਹੈ ਕਿ ਤੇਰੀ ਦਿੱਤੀ ਅਮਾਨਤ ਤੇਰੇ ਤੱਕ ਪੁੱਜ ਗਈ। ਸੰਗਤ ਜੀ, ਮਾਤਾ ਗੁਜਰੀ ਜੀ ਦਾ ਧੰਨ ਜਿਗਰਾ ਬੀਬੀਓ, ਏਡਾ ਵੱਡਾ ਜਿਗਰਾ ਕਦੇ ਕਿਸੇ ਬੀਬੀ ਦਾ ਨਹੀਂ ਜੇ ਹੋਣਾ ਜਿਹਨੇ ਆਪਣੇ ਹੱਥੀਂ ਆਪਣੇ ਪੋਤਰੇ ਤੋਰੇ ਹੋਣ। ਇੱਕ ਛੋਟੀ ਜਿਹੀ ਕਵਿਤਾ ਦੋ ਕੁ ਮਿੰਟ ਦੀ ਆਪ ਜੀ ਨਾਲ ਸਾਂਝੀ ਕਰਕੇ ਫਿਰ ਸਮਾਪਤੀ ਕਰਾਂਗੇ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰਾ ਨੌ ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ, ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ। ਜਦ ਤੱਕਿਆ ਸੀਸ ਇਹਨਾਂ ਅੱਖੀਆਂ ਨੇ, ਇੱਕ ਵਾਰੀ ਮੈਂ ਉਸ ਥਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੈਂ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਸਾਰੀ ਹੀ ਰਾਤ ਸਮਝਾਉਂਦੀ ਰਹੀ, ਕਦੇ ਜ਼ੁਲਮ ਅੱਗੇ ਝੁਕ ਜਾਇਓ ਨਾ, ਮੈਂ ਇਹੀ ਸਬਕ ਸਿਖਾਉਂਦੀ ਰਹੀ। ਜਦ ਪੋਤੇ ਮੇਰੇ ਸ਼ਹੀਦ ਹੋਏ, ਇੱਕ ਵਾਰੀ ਮੈਂ ਉਸ ਥਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ, ਸੰਗਤੇ ਨੀ ਮੇਰਾ ਨਾਂ ਗੁਜਰੀ। ਧੰਨ ਮਾਤਾ ਗੁਜਰ ਕੌਰ, ਜਿਨ੍ਹਾਂ ਦਾ ਏਡਾ ਵੱਡਾ ਜੇਰਾ ਤੇ ਕਹਿੰਦੀ ਸੰਗਤ ਜੀ ਮੇਰਾ ਨਾਂ ਗੁਜਰੀ ਆ, ਪਰ ਜਿੱਡੀ ਮੇਰੇ ਤੇ ਗੁਜਰੀ ਆ ਨਾ, ਐਡੀ ਕਿਸੇ ਤੇ ਨਾ ਗੁਜਰੀ। ਜਿੱਡੀ ਮੇਰੇ ਤੇ ਗੁਜਰੀ, ਐਡੀ ਕਿਸੇ ਤੇ ਨਾ ਗੁਜਰੇ। ਵੇਖੋ ਕਿੱਡਾ ਵੱਡਾ ਜੇਰਾ। ਸੋ ਸੰਗਤ।
ਜੀ, ਇੱਕ ਕਵੀ ਲਿਖਦਾ, ਕਹਿੰਦਾ, ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤੇਂ ਵੀ ਮਾਨਾ ਕਰੋ। ਜਿਨ੍ਹਾਂ ਦੇ ਅਸੀਂ ਦਿਨ ਮਨਾ ਰਹੇ, ਉਹਨਾਂ ਸਾਡੇ ਪਾਸੋਂ ਕੁਝ ਨਹੀਂ ਮੰਗਿਆ। ਉਹਨਾਂ ਇਹੀ ਕਿਹਾ, ਸਿੱਖਾ ਬਸ ਮੇਰੀ ਸਿੱਖੀ ਸਾਂਭ ਕੇ ਰੱਖੀ। ਅਰਦਾਸ ਕਰਿਆ ਕਰੀਏ, ਮਹਾਰਾਜ ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਇਓ ਦੇ ਦਰਸ਼ਨ ਦੇਖੇ। ਮਹਾਰਾਜ ਬੜਾ ਚਿਰ ਤੇਰੇ ਤੋਂ ਵਿਛੜੇ ਰਹੇ ਆ, ਕਿਰਪਾ ਕਰ ਸਾਨੂੰ ਆਪਣੇ ਨਾਲ ਮੇਲ ਲੈ ਤੇ ਸਾਨੂੰ ਆਪਣਾ ਬਣਾ ਲੈ। ਗੁਰੂ ਜ਼ਰੂਰ ਕਿਰਪਾ ਕਰਦਾ ਜੀ। ਗੁਰੂ ਮਹਾਰਾਜ ਕਿਰਪਾ ਕਰਨ। ਭਾਈ ਹਰਭੇਜ ਸਿੰਘ ਜੀ ਦੇ ਜੋ ਪਰਿਵਾਰ ਦੇ ਮੈਂਬਰ ਹਨ, ਜੋ ਪਰਿਵਾਰ ਹੈ, ਬੜੀ ਸ਼ਰਧਾ ਭਾਵਨਾ ਦੇ ਨਾਲ ਹਰ ਵਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕਰਕੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਾ ਏ। ਬੜਾ ਵੱਡਾ ਉਪਰਾਲਾ ਏ, ਬੜੀ ਵੱਡੀ ਗੱਲ ਹੈ। ਆਪਣਿਆਂ ਦੇ ਆਪਣਿਆਂ ਨੂੰ ਯਾਦ ਤਾਂ ਹਰ ਕੋਈ ਕਰਦਾ ਜੀ, ਆਪਣਿਆਂ ਦੇ ਅਸੀਂ ਵਰੀਨੇ ਵੀ ਕਰਾਉਣੇ, ਕਈ ਕੁਝ ਕਰਾਉਣੇ ਆ, ਪਰ ਜਿਹੜੇ ਸਾਡੇ ਵੱਡੇ ਬਾਬੇ ਜਿਨ੍ਹਾਂ ਨੂੰ ਯਾਦ ਰੱਖਣ ਦੀ ਜ਼ਰੂਰਤ ਆ ਅੱਜ ਦੇ ਸਮੇਂ ਦੇ ਵਿੱਚ, ਉਹ ਕੋਈ ਵਿਰਲੇ ਹੀ ਹੁੰਦੇ ਜਿਹੜੇ ਉਹਨਾਂ ਨੂੰ ਯਾਦ ਕਰਦੇ ਆ। ਸੋ ਸੰਗਤ ਜੀ, ਇੱਕ ਛੋਟੀ ਜਿਹੀ ਘਟਨਾ ਆਪ ਜੀ ਨਾਲ ਸਾਂਝੀ ਕਰਨਾ। ਕਹਿੰਦੇ ਭਾਈ ਸੁਖਪ੍ਰੀਤ ਸਿੰਘ ਜੀ ਉਦੋਕੇ, ਜਿਨ੍ਹਾਂ ਦਾ ਭਾਈ ਸਾਹਿਬ ਜੀ ਵਿਚਾਰ ਕਰ ਰਹੇ ਸੀ, ਬੜੇ ਵਧੀਆ ਲੈਕਚਰ ਆ ਰਿਹਾ। ਕਹਿੰਦੇ ਉਹ ਬਾਹਰ ਪ੍ਰਦੇਸ਼ ਦੇ ਵਿੱਚ ਗਏ, ਉੱਥੇ ਇੱਕ ਛੋਟੀ ਜਿਹੀ ਮੀਟਿੰਗ ਸੀ ਜਿੱਥੇ ਵੱਖ-ਵੱਖ ਧਰਮਾਂ ਦਾ ਸੰਮੇਲਨ ਹੋਇਆ। ਸਾਰਿਆਂ ਨੇ ਆਪਣੇ ਧਰਮਾਂ ਦੀਆਂ ਜੋ ਜੋ ਉਹਨਾਂ ਦੇ ਧਰਮ ਦੇ ਵਿੱਚ ਵਿਚਰਿਆ ਉਹਨਾਂ ਨੇ ਦੱਸਿਆ। ਜਿਹੜੇ ਕ੍ਰਿਸਚੀਅਨ ਭਾਈ ਸੀ ਉਹਨਾਂ ਦੱਸਿਆ ਕਿ ਸਾਡੇ ਯਿਸੂ ਮਸੀਹ ਨੂੰ ਸਲੀਬ ਦੇ ਉੱਤੇ ਟੰਗਿਆ ਗਿਆ, ਤੇ ਵੱਖ-ਵੱਖ ਤਰ੍ਹਾਂ ਧਰਮਾਂ ਨੇ ਆਪਣੇ ਬਾਰੇ ਦੱਸਿਆ। ਜਦੋਂ ਕਹਿੰਦੇ ਭਾਈ ਸੁਖਪ੍ਰੀਤ ਸਿੰਘ ਉਦੋਕੇ ਜੀ ਦੀ ਵਾਰੀ ਆਈ ਨਾ, ਇਹਨਾਂ ਜਦੋਂ ਉੱਥੇ ਦੱਸਿਆ, ਇਹਨਾਂ ਉੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਬਿਆਨ ਕੀਤਾ ਕਿ ਸਾਡੇ ਧਰਮ ਦੇ ਵਿੱਚ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਹੋਏ। ਕਹਿੰਦੇ ਜਦੋਂ ਉਹ ਗੱਲ ਉੱਥੋਂ ਦੇ ਲੋਕਾਂ ਨੇ ਸੁਣੀ, ਉਹਨਾਂ ਉਹਨਾਂ ਦੇ ਅੰਦਰ ਵੈਰਾਗ ਉਦੋਂ ਨਹੀਂ ਆਇਆ ਜਦੋਂ ਉਹਨਾਂ ਕ੍ਰਿਸਚਨਾਂ ਦੇ ਬਾਰੇ ਸੁਣਿਆ। ਜਦੋਂ ਉਹਨਾਂ ਇਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸੁਣਿਆ, ਕਹਿੰਦੇ ਬੱਚਿਆਂ ਦੇ ਕੋਲੋਂ ਸੰਭਲਿਆ ਨਹੀਂ ਸੀ ਜਾਂਦਾ, ਇੰਨਾ ਜ਼ਿਆਦਾ ਰੋ ਰਹੇ ਸੀ। ਵਿਦੇਸ਼ ਵਾਲੇ ਇੰਨਾ ਜ਼ਿਆਦਾ ਰੋਏ। ਫਿਰ ਕਿਸੇ ਨੇ ਨਾ ਸਵਾਲ ਕੀਤਾ ਭਾਈ ਸੁਖਪ੍ਰੀਤ ਸਿੰਘ ਉਦੋਕੇ ਨੂੰ ਕਿ ਜਦੋਂ ਤੁਸੀਂ ਉਹਨਾਂ ਦੇ ਦਿਨ ਮਨਾਉਂਦੇ ਜੇ, ਕੀ ਉਸ ਵਕਤ ਤੁਸੀਂ ਆਪਣਾ ਸੋਗ ਜਿਹੜਾ ਉਹ ਪ੍ਰਗਟ ਕਰਦੇ ਜੇ ਜਾਂ ਤੁਸੀਂ ਖੁਸ਼ੀ ਮਨਾਉਂਦੇ ਜੇ? ਕਹਿੰਦੇ ਉਸ ਵਕਤ ਭਾਈ ਉਦੋਕੇ ਜੀ ਨੇ ਬਿਆਨ ਕੀਤਾ, ਕਹਿੰਦੇ ਮੇਰੇ ਕੋਲ ਸ਼ਬਦ ਨਹੀਂ ਸੀ, ਕਹਿੰਦੇ ਮੇਰੀਆਂ ਅੱਖਾਂ ਭਰ ਆਈਆਂ। ਕਹਿੰਦੇ ਮੈਂ ਕਿੱਦਾਂ ਤੁਹਾਨੂੰ ਦੱਸਾਂ ਕਿ ਸਾਡੇ ਜਿਹੜੇ ਉਹਨਾਂ ਵੱਡਿਆਂ ਦੇ ਵਾਰਸ ਆ, ਇਹ ਜਦੋਂ ਜਾਂਦੇ ਆ ਉਸ ਵਕਤ ਸਰਹੰਦ ਵਿਖੇ ਫਤਿਹਗੜ੍ਹ ਸਾਹਿਬ, ਇਹਨਾਂ ਨੇ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਡੈਕ ਲਾਏ ਹੁੰਦੇ ਆ, ਇਹ ਜਲੇਬੀਆਂ ਵਰਤਾ ਰਹੇ ਹੁੰਦੇ ਆ। ਸੰਗਤ ਜੀ ਉਸ ਵਕਤ ਉਦੋਕੇ ਕਹਿੰਦੇ ਕਹਿੰਦੇ ਮੇਰੀਆਂ ਅੱਖਾਂ ਦੇ ਵਿੱਚ ਪਾਣੀ ਨਹੀਂ ਸੀ ਰੁਕਦਾ।
ਉਹ ਦੂਜਿਆਂ ਨੇ ਦੋ ਮਿੰਟ ਵਾਸਤੇ ਤੁਹਾਡਾ ਇਤਿਹਾਸ ਸੁਣਿਆ, ਉਹਨਾਂ ਦੀਆਂ ਅੱਖਾਂ ਭਰ ਆਈਆਂ। ਉਹਨਾਂ ਨੂੰ ਗੱਲ ਕਰਨੀ ਨਹੀਂ ਸੀ ਆਉਂਦੀ, ਉਹਨਾਂ ਕੋਲ ਆਪਣੇ ਜਵਾਕ ਨਹੀਂ ਸਾਂਭੇ ਗਏ ਤੁਹਾਡਾ ਇਤਿਹਾਸ ਸੁਣ ਕੇ। ਅਸੀਂ ਕਿੱਥੇ ਤੁਰੇ ਫਿਰਦੇ ਹਾਂ? ਸਾਨੂੰ ਲੋੜ ਆ ਉਹਨਾਂ ਵਰਗੇ ਹੋਈਏ। ਬਹੁਤ ਬਹੁਤ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਧੰਨਵਾਦ, ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਮਾੜੀ ਬਰਮਾ ਪਿੰਡ ਦੀ ਸੰਗਤ ਤੇ ਦਸੂਹੇ ਦੀ ਸੰਗਤ, ਤਿੰਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਰਿਵਾਰ ਵੱਲੋਂ ਆਪ ਸਭ ਸੰਗਤਾਂ ਨੂੰ ਜੀਓ ਆਇਆਂ ਹੈ। ਆਪ ਸਭ ਸੰਗਤਾਂ ਦਾ ਕੋਟਾਨ ਕੋਟ ਸ਼ੁਕਰਾਨਾ। ਸੰਗਤ ਜੀ, ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ। ਵਿਦਿਆਰਥੀ ਜੀਵਨ ਆ, ਸਿੱਖਿਆਰਥੀ ਜੀਵਨ ਆ, ਅਜੇ ਸਿੱਖ ਰਹੇ ਆ। ਮਹਾਰਾਜ ਕਿਰਪਾ ਕਰਨ, ਅਰਦਾਸ ਕਰਿਓ, ਕਥਾ ਵਿਚਾਰ ਕਰਨ ਦੀ ਸੋਝੀ ਆ ਜਾਵੇ। ਸੱਚੇ ਪਾਤਸ਼ਾਹ ਬਖਸ਼ਣਹਾਰ ਨੇ। ਆਪ ਸਭ ਸੰਗਤ ਜੋ ਬਖਸ਼ਣ ਯੋਗ ਹੋ ਬਖਸ਼ ਲੈਣਾ, ਦਿਓ ਸੀਸ, ਗੱਜ ਵੱਜ ਕੇ ਫਤਿਹ ਬੁਲਾਓ, ਕੋਈ ਰਸਨਾ ਵਾਂਝੀ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਹੈਗੀ ਹੈਗੀ ਤੇ ਥਾਲ ਵੀ ਹੋਣੀ, ਥਾਲ ਲਿਆ ਦਿੰਦੇ ਆ।